ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ 52 ਅੱਖਰੀ ਦੇ ਵਿੱਚ ਭਗਤ ਜੀ ਦੇ ਸ਼ਬਦ ਚੱਲ ਰਹੇ ਹਨ। 340 ਅੰਗ ਤੇ ਭਗਤ ਜੀ ਦੀ ਇਹ ਬਾਣੀ ਸੁਭਾਇਮਾਨ ਹੈ। ਪੌੜੀ ਪੂਰਬੀ ਰਾਗ ਦੇ ਵਿੱਚ 52 ਅੱਖਰੀ ਦਾ ਆਰੰਭ ਕਰਦੇ ਹੋਏ ਭਗਤ ਜੀ ਭਾਈ ਆਪਣੀ ਰਸਨਾ ਤੋਂ ਇਹ ਛੇਵੇਂ ਪਦ ਦੇ ਵਿੱਚ, ਛੇਵੇਂ ਸ਼ਲੋਕ ਦੇ ਵਿੱਚ ਭਾਈ ਬਚਨ ਕਰਦੇ ਹਨ ਜੀ। ਓੰਕਾਰ ਆਦ ਹੈ ਆਦ ਮੈਂ ਜਾਣਾ, ਲਿਖ ਅਰ ਮਿਟੇ ਤਾਹੇ ਨਾ ਮਾਨਾ। ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਵਚਨ ਕਰਦੇ ਹਨ ਇਸ ਪਦ ਦੇ ਵਿੱਚ। ਓੰਕਾਰ ਊੜੇ ਅਕਸ਼ਰ ਤੋਂ ਬਣਦਾ ਹੈ ਲਫ਼ਜ਼। ਆਪਾਂ ਇੱਕ ਓੰਕਾਰ ਵੀ ਕਹਿੰਦੇ ਹਾਂ, ਉਹ ਵੀ ਇੱਕ ਤੋਂ ਬਣਦਾ ਹੈ, ਉਹ ਅਕਸ਼ਰ ਤੋਂ ਸ਼ੁਰੂ ਹੁੰਦਾ ਹੈ ਓੰਕਾਰ, ਤੇ ਇੱਕ ਓੰਕਾਰ ਵੀ ਇੱਕ ਓ ਤੋਂ ਹੀ ਸ਼ੁਰੂ ਹੁੰਦਾ ਹੈ। ਇੱਕ ਓੰਕਾਰ ਇਹਨੂੰ ਇਸੇ ਤਰ੍ਹਾਂ ਬੁਲਾਇਆ ਜਾਂਦਾ ਹੈ, ਨੱਕ ਦੇ ਵਿੱਚ ਇੱਕ ਓੰਕਾਰ, ਅਤੇ ਓੰਕਾਰ ਨੂੰ ਇਸੇ ਤਰ੍ਹਾਂ ਹੀ ਬੁਲਾਇਆ ਜਾਂਦਾ ਹੈ। ਓ ਅੰਗ ਐੜੇ ਤੇ ਟਿੱਪੀ ਹੈ ਅੰਕਾਰ, ਭਾਵ ਕਿ ਉਹ ਪਰਮਾਤਮਾ ਇੱਕੋ ਹੈ, ਇੱਕ ਸਰੂਪ ਹੈ, ਸਾਰੇ ਬ੍ਰਹਮੰਡ ਦਾ ਇੱਕੋ ਹੀ ਮਾਲਕ ਹੈ, ਜਿਹਦੇ ਹੁਕਮ ਦੇ ਵਿੱਚ ਹੈ ਸਾਰਾ ਕੁਝ। ਤੇ ਭਗਤ ਜੀ ਬਚਨ ਕਰਦੇ ਹਨ, ਊੜੇ ਅਕਸ਼ਰ ਤੋਂ 52 ਅੱਖਰੀ ਦੀ ਆਰੰਭਤਾ ਕਰਦੇ ਹਨ। ਤੇ ਓੰਕਾਰ ਆਦ ਮੈਂ ਜਾਣਾ। ਭਗਤ ਜੀ ਕਹਿੰਦੇ ਉਹ ਓੰਕਾਰ ਪਰਮੇਸ਼ਰ ਨੂੰ ਮੈਂ ਜਾਣ ਲਿਆ ਹੈ। ਲਿਖ ਅਰ ਮਿਟੈ ਤਾਹੇ ਨਾ ਮਾਨਾ। ਭਗਤ ਜੀ ਕਹਿੰਦੇ ਉਹ ਮਾਲਕ ਜਿਹੜਾ ਨਾ, ਉਹ ਲਿਖ ਕੇ ਮੇਟ ਦਿੰਦਾ, ਲਿਖ ਅਰ ਮਿਟੇ ਤਾਹੇ ਨਾ ਮਾਨਾ।
ਲਿਖ ਅਰ ਮੇਟਣ ਤੋਂ ਭਾਵ ਹੈ ਕਿ ਉਹ ਸਰੀਰ ਨੂੰ ਬਣਾਉਂਦਾ, ਜੀਵਾਂ ਨੂੰ, ਸ੍ਰਿਸ਼ਟੀ ਨੂੰ ਬਣਾ ਵੀ ਰਿਹਾ ਲਿਖ, ਪਰ ਉਹ ਮੇਟਦਾ ਵੀ, ਮਾਰ ਵੀ ਦਿੰਦਾ ਹੈ। ਜੀਵ ਪੈਦਾ ਵੀ ਹੁੰਦੇ ਹਨ, ਮਰਦੇ ਵੀ ਹਨ। ਭਾਵ ਕਿ ਉਹ ਪਾਲਣਹਾਰਾ ਵੀ ਹੈ ਤੇ ਉਹ ਸੰਸਾਰ ਤੋਂ ਖਤਮ ਕਰਨ ਵਾਲਾ ਵੀ ਹੈ, ਲਿਖਦਾ ਵੀ ਹੈ, ਜੀਵਾਂ ਨੂੰ ਬਣਾਉਂਦਾ ਵੀ ਹੈ। ਲਿਖ ਅਰ ਮਿਟੈ, ਮੇਟ ਵੀ ਦਿੰਦਾ। ਜਿਵੇਂ ਸਲੇਟ ਤੇ ਅਕਸ਼ਰ ਲਿਖਦੇ ਆ ਨਾ, ਬਚਪਨ ਚ ਲਿਖਦੇ ਸੀ ਫੱਟੀ ਦੇ ਉੱਤੇ, ਫਿਰ ਉਹ ਲਿਖਦੇ ਸੀ, ਫਿਰ ਮੇਟ ਦਿੰਦੇ ਸੀ। ਇਸੇ ਤਰ੍ਹਾਂ ਹੀ ਮਾਲਕ ਦੇ ਹੱਥ ਵਿੱਚ ਕਲਮ ਹੈ, ਉਹ ਸੰਸਾਰ ਨੂੰ ਲਿਖਦਾ ਹੈ ਤੇ ਮੇਟਦਾ ਹੈ। ਪਿਆਰਿਓ, ਸਾਡੇ ਹੱਥ ਵਿੱਚ ਕੁਝ ਵੀ ਨਹੀਂ ਹੈ। ਵੀਰ ਸਾਹਿਬ ਜੀ ਵੀ ਕਹਿ ਰਹੇ ਨੇ, ਕਹਿੰਦੇ ਲਿਖ ਅਰ ਮਿਟੈ ਤਾਹੇ ਨਾ ਮਾਨਾ। ਕਹਿੰਦੇ ਇਸ ਕਰਕੇ ਮੈਂ ਸੰਸਾਰ ਨੂੰ ਮੰਨਦਾ ਨਹੀਂ ਆ, ਸਾਰਾ ਸੰਸਾਰ ਹੀ ਮਿਟਣ ਯੋਗ ਹੈ। ਓੰਕਾਰ ਲਖੇ ਜੋ ਕੋਈ, ਸੋਈ ਲਖ ਮਿਟਣਾ ਨਾ ਹੋਈ। ਭਗਤ ਜੀ ਕਹਿੰਦੇ ਨੇ ਓੰਕਾਰ ਇੱਕੋ ਮਾਲਕ ਜਿਹੜਾ ਹੈ, ਉਹਦੇ ਹੱਥ ਵਿੱਚ ਸਭ ਕੁਛ ਹੈ। ਲਿਖੇ ਜੋ ਕੋਈ, ਭਗਤ ਜੀ ਕਹਿੰਦੇ ਸੋਈ ਲੱਖ ਮਿਟਣਾ ਨਾ ਹੋਈ। ਕਹਿੰਦੇ ਉਹਦਾ ਲੱਖ ਜਿਹੜਾ ਲਖਿਆ ਨਹੀਂ ਜਾ ਸਕਦਾ, ਉਹਦਾ ਪਾਰਾਵਾਰ ਨਹੀਂ ਅਸੀਂ ਪਾ ਸਕਦੇ। ਕੱਕਾ ਕਿਰਨ ਕੰਬਲ ਮੈਂ ਪਾਵਾ। ਇਸ ਤਰ੍ਹਾਂ ਇੱਕ ਕੰਬਲ ਦੇ ਉੱਤੇ ਸੂਰਜ ਦੀ ਕਿਰਨ ਪੈਂਦੀ ਹੈ। ਕੱਕੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ ਅਗਲਾ ਲਫ਼ਜ਼, ਕੱਕਾ ਕਿਰਨ ਕੰਬਲ ਮੈਂ ਪਾਵਾ। ਕਹਿੰਦੇ ਜਿਵੇਂ ਕਿਰਨ ਜਿਹੜੀ ਹੈ ਨਾ ਸੂਰਜ ਦੀ, ਉਹ ਕੰਬਲ ਦੇ ਕਿਸੇ ਵੀ ਫੁੱਲ ਤੇ ਪੈ ਜੇ, ਉਹ ਫੁੱਲ ਜਿਹੜਾ ਜਗਦਾ ਹੈ, ਉਹਦੇ 'ਚ ਜਾਨ ਪੈ ਜਾਂਦੀ ਹੈ। ਕੰਬਲ ਦੇ ਫੁੱਲ ਤੇ ਪੈਂਦੀ ਹੈ, ਜਦੋਂ ਕੰਬਲ ਦਾ ਫੁੱਲ ਖਿੜਦਾ, ਕੌਲ ਕਹਿੰਦੇ ਹਨ ਜਿਹਨੂੰ ਕੰਬਲ ਦੇ ਫੁੱਲ। ਕੱਕਾ ਕਿਰਨ ਕਮਲ ਮੈਂ ਪਾਵਾ। ਕਹਿੰਦੇ ਇਸੇ ਤਰ੍ਹਾਂ ਹੀ ਮਨ ਨੂੰ ਸੰਬੋਧਨ ਕਰਦੇ ਹਨ ਭਗਤ ਜੀ। ਕਹਿੰਦੇ ਮਨ ਦੇ ਉੱਤੇ ਜਦੋਂ ਗਿਆਨ ਦੀ ਕਿਰਨ ਪੈਂਦੀ ਹੈ ਨਾ ਹਿਰਦੇ ਦੇ ਵਿੱਚ, ਇਹ ਗਿਆਨ ਜਿਹੜਾ ਇਹ ਮਨ ਵੀ ਖਿੜ ਜਾਂਦਾ ਕਮਲ ਦੀ ਤਰ੍ਹਾਂ, ਕੌਲ ਦੀ ਤਰ੍ਹਾਂ, ਕਮਲ ਦੀ ਤਰ੍ਹਾਂ। ਭਗਤ ਜੀ ਕਹਿੰਦੇ ਜਦੋਂ ਕੱਕੇ ਤੋਂ ਕਿਰਨ ਪੈਦਾ ਹੁੰਦੀ ਹੈ, ਪ੍ਰਕਾਸ਼ ਪੈਦਾ ਹੁੰਦਾ ਹੈ, ਸੂਰਜ ਦੀ ਕਿਰਨ ਨਾਲ ਕਮਲ ਖਿੜਦਾ, ਫੁੱਲ ਖਿੜਦਾ ਹੈ, ਅਤੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦੀ ਕਿਰਨ ਦੇ ਨਾਲ, ਗਿਆਨ ਦੀ ਕਿਰਨ ਦੇ ਨਾਲ ਇਹ ਸੋਝੀ ਹੁੰਦੀ ਹੈ, ਗਿਆਤ ਹੁੰਦੀ ਹੈ, ਹਿਰਦੇ ਵਿੱਚ ਪ੍ਰਕਾਸ਼ ਹੁੰਦਾ ਹੈ, ਗਿਆਨ ਦੇ ਨਾਲ ਇਹ ਮਨ ਆਤਮਾ ਖਿੜਦੀ ਹੈ। ਸਸ ਵਿਗਾਸ ਸੰਪਟ ਨਹੀਂ ਪਾਵਾ, ਅਰ ਜੇ ਤਹਾਂ ਖਸਮ ਰਸ ਪਾਵਾ। ਸਸ ਵਿਗਾਸ ਸੰਪਟ ਨਹੀਂ ਪਾਵਾ। ਭਗਤ ਜੀ ਕਹਿੰਦੇ ਅਰ ਤਹਾ ਕੁਸਮ ਰਸ ਪਾਵਾ। ਕਹਿੰਦੇ ਉਹ ਰਸ ਹੈ ਨਾ ਜਿਹੜਾ ਪਰਮਾਤਮਾ ਦਾ, ਜਿਹਨੂੰ ਪ੍ਰਾਪਤ ਹੋ ਜਾਂਦਾ ਹੈ, ਕਹਿੰਦੇ ਉਹ ਫਿਰ ਸੰਸਾਰੀ ਰਸ ਜਿਹੜੇ ਨੇ ਉਹ ਫਿੱਕੇ ਪੈਂਦੇ ਹਨ। ਕਹਿੰਦੇ ਉਹਦਾ ਰਸ ਜਿਹੜੇ ਲੈਂਦੇ ਹਨ ਉਹ ਇਹ ਰਸ ਤੋਂ ਟੁੱਟ ਜਾਂਦੇ ਹਨ। ਉਹ ਸੱਚੇ ਨਾਮ ਦਾ ਰਸ ਜਿਹੜਾ ਉਹ ਪ੍ਰਾਪਤ ਕਰਕੇ ਇਹਨੂੰ ਤਿਆਗ ਦਿੰਦੇ ਹਨ। ਕਹੈ ਕਹਾ ਕਹੈ ਕਾ ਸਮਝਾਵਾ। ਭਗਤ ਜੀ ਕਹਿੰਦੇ ਉਹਨੂੰ ਪਰਮਾਤਮਾ ਦੇ ਵਿੱਚੋਂ ਕੀ ਸਮਝ ਸਕਦੇ ਹਨ? ਉਹ ਕਥ ਹੈ, ਉਹ ਕਥਨ ਤੋਂ ਪਰੇ ਆ ਕਥ। ਕਹਿੰਦੇ ਉਹਦੀ ਕੀ ਕਥਾ ਕਰੀਏ? ਭਗਤ ਜੀ ਕਹਿੰਦੇ ਉਹਦੀ ਕਥਾ ਨਹੀਂ ਕਰ ਸਕਦੇ, ਉਹਦਾ ਕਥਨ ਨਹੀਂ ਕਰ ਸਕਦੇ। ਕਥ ਕਹਾ, ਕਿਵੇਂ ਕਥਾ ਕਹਿੰਦੇ ਉਹਨੂੰ ਕਿਹੜੀ ਜ਼ਬਾਨ ਦੇ ਨਾਲ ਉਹਦਾ ਕਥਨ ਕਰਾਂ, ਉਹਦੀ ਵਿਚਾਰ ਕਰਾਂ, ਉਹਦੀ ਕਥਾ ਕਰਾਂ। ਕਹੈ ਸਮਝਾਵਾ, ਕਹਿੰਦੇ ਕਿਹੜੇ ਲਫ਼ਜ਼ਾਂ ਜਿਹਦੇ ਨਾਲ ਉਹਨੂੰ ਸਮਝ ਸਕਦਾ ਵਾਂ, ਸਮਝਾ ਸਕਦਾ ਹਾਂ। ਖੱਖਾ ਇਹ ਹੈ ਹੋੜ ਮਨ ਆਵਾ। ਖੱਖੇ ਅਕਸ਼ਰ ਤੋਂ ਅਗਲਾ ਲਫ਼ਜ਼ ਸ਼ੁਰੂ ਹੁੰਦਾ ਹੈ। ਖੱਖੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ। ਖੱਖਾ ਇਹ ਹੋੜ ਮਨ ਆਵਾ, ਹੋੜੇ ਛਾੜ ਨਾ ਦਹਿ ਦਿਸ ਧਾਵਾ। ਕਹਿੰਦੇ ਜਦੋਂ ਉਹਦੇ ਚਰਨਾਂ ਵਿੱਚ ਭਗਤ ਜੀ ਕਹਿੰਦੇ ਮਨ ਆ ਜਾਂਦਾ ਹੈ ਨਾ, ਮਨ ਜਿਹੜਾ ਉਹਦੇ ਚਰਨਾਂ ਵਿੱਚ ਆ ਜਾਂਦਾ ਹੈ, ਕਹਿੰਦੇ ਫਿਰ ਦੌੜ ਭੱਜ ਲਹਿ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਖੋੜੇ ਛਾੜ ਦਹਿ ਦਿਸ ਧਾਵਾ। ਕਹਿੰਦੇ ਦਿਸ਼ਾ 10 ਦਿਸ਼ਾ ਵਿੱਚ ਦੌੜਦਾ ਮਨ, ਮਨ ਜਿਹੜਾ ਉਹ 10 ਦਿਸ਼ਾ ਵਿੱਚ ਭੱਜਦਾ, ਪਰ ਜਿਸ ਵੇਲੇ ਉਹਦੇ ਚਰਨਾਂ ਵਿੱਚ ਆ ਜਾਂਦਾ, ਭਗਤ ਜੀ ਕਹਿੰਦੇ ਫਿਰ ਖੱਖਾ ਅਕਸ਼ਰ ਦੇ ਨਾਲ ਬਚਨ ਕਰਦੇ ਨੇ, ਖੱਖਾ ਇਹ ਹੈ ਹੋੜ ਮਨ ਆਵਾ, ਉਸ ਗੁਫਾ ਦੇ ਵਿੱਚ ਆ ਟਿਕਦਾ। ਜਿਹੜੀ ਗੁਫਾ ਦੇ ਕਹਿੰਦੇ ਹਿਰਦੇ ਰੂਪ ਵਿੱਚ, ਹਿਰਦੇ ਵਿੱਚ ਜਿਹੜੀ ਗੁਫਾ ਹੈ ਨਾ, ਜਿੱਥੇ ਮਨ ਆ ਕੇ ਬੱਝ ਜਾਂਦਾ, ਟਿਕ ਜਾਂਦਾ। ਖੱਖਾ ਇਹ ਖੋੜ ਗੁਫਾ ਨੂੰ ਕਹਿੰਦੇ ਨੇ ਮਨ ਆਵਾ। ਕਹਿੰਦੇ ਉਹਦੇ ਵਿੱਚ ਮਨ ਆ ਕੇ ਵਸ ਜਾਂਦਾ। ਫਿਰ ਜਿੰਨਾ ਮਰਜ਼ੀ ਕੋਈ ਖੜਕਾ ਦੌੜ ਭੱਜ ਕਰੇ, ਫਿਰ ਮਨ ਨਹੀਂ ਭੱਜਦਾ। ਪਹਿਲੋਂ ਮਨ ਕੋਈ ਰੋਕ ਨਹੀਂ ਸਕਦਾ, ਇਹਨੂੰ ਫੜ ਨਹੀਂ ਸਕਦਾ, ਇਹਨੂੰ ਭੱਜਣ ਤੋਂ ਟਿਕਾ ਨਹੀਂ ਸਕਦੇ ਅਸੀਂ। ਪਰ ਜਿਸ ਦਿਨ ਉਹਦੀ ਕਿਰਪਾ ਹੁੰਦੀ ਹੈ, ਭਗਤ ਜੀ ਕਹਿੰਦੇ ਫਿਰ ਮਨ ਉਸ ਗੁਫਾ ਵਿੱਚ ਆ ਬੈਠਦਾ, ਉਹਦੇ ਦਸੋਂ ਦਵਾਰ ਵਿੱਚ ਉਹਦਾ ਵਾਸ ਹੋ ਜਾਂਦਾ। ਭਗਤ ਜੀ ਕਹਿੰਦੇ ਫਿਰ ਉਹਨੂੰ ਕੋਈ ਭਜਾ ਨਹੀਂ ਸਕਦਾ, ਫਿਰ ਉਹਨੂੰ ਗੁਰੂ ਨਾਲੋਂ ਪਰਮੇਸ਼ਰ ਨਾਲੋਂ ਕੋਈ ਤੋੜ ਨਹੀਂ ਸਕਦਾ। ਉਹ ਆਤਮਾ ਦੀ ਲਿਵ ਸੁਰਤੀ ਸੱਚੇ ਮਾਲਕ ਨਾਲ ਲੱਗ ਜਾਂਦੀ ਹੈ। ਹੂੜੇ ਛਾੜ ਨਾ ਦਹਿ ਦਿਸ ਧਾਵਾ। ਫਿਰ ਕਹਿੰਦੇ ਦਸਾਂ ਦਿਸ਼ਾ ਵਿੱਚ ਉਹਦਾ ਦੌੜਨਾ ਨਹੀਂ ਹੁੰਦਾ। ਅੱਗੇ ਬਚਨ ਕਰਦੇ ਹਨ, ਖਸਮੇ ਛਾੜ ਖਿਮਾ ਕਰ ਰਹੈ, ਤੋ ਹੋਏ ਨ ਖਾਇਓ ਅਖੈ ਪਦ ਲਹੈ। ਭਗਤ ਜੀ ਕਹਿੰਦੇ ਖਸਮ ਨੂੰ ਵਿਸਾਰ ਕੇ ਖਸਮੇ ਜਾਣ ਖਿਮਾ ਕਰ ਰਹੈ। ਕਹਿੰਦੇ ਜਦੋਂ ਖਸਮ ਨੂੰ, ਹਰੀ ਨੂੰ, ਖਸਮ ਕਹਿੰਦੇ ਹਨ ਪਰਮਾਤਮਾ ਨੂੰ, ਭਗਤ ਜੀ ਕਹਿੰਦੇ ਉਹ ਪਰਮਾਤਮਾ ਨੂੰ, ਹਰੀ ਨੂੰ ਜਦੋਂ ਜਾਣ ਲਿਆ, ਖਿਮਾ ਕਰ ਰਹੈ, ਕਹਿੰਦੇ ਉਹ ਫਿਰ ਖਿਮਾ ਕਰਕੇ ਉਹਦੇ ਚਰਨਾਂ ਵਿੱਚ ਟਿਕ ਜਾਂਦਾ। ਤੋ ਹੋਏ ਨਿਖਾਇਓ ਅਖੇ ਪਦ ਲਹੈ। ਕਹਿੰਦੇ ਉਹ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਟਿਕ ਜਾਂਦਾ ਉਹਦੇ ਚਰਨਾਂ ਵਿੱਚ। ਆ ਵੱਜਦਾ ਗੰਗਾ ਗੱਗਾ ਗੁਰ ਕੇ ਬਚਨ ਪਛਾਨਾ। ਗੱਗੇ ਅਕਸ਼ਰ ਤੋਂ ਅਗਲਾ ਪਦ ਆਰੰਭ ਕਰ ਦੇਣ ਨੌਵਾਂ। ਕਹਿੰਦੇ ਗਾਗਾ ਗੁਰ ਕੇ ਬਚਨ ਪਛਾਨਾ, ਕਹਿੰਦੇ ਗੁਰੂ ਦੇ ਬਚਨਾਂ ਦੀ ਪਛਾਣ ਕਰਨੀ, ਉਹਨਾਂ ਦੇ ਬਚਨਾਂ ਨੂੰ ਮੰਨ ਲੈਣਾ। ਦੂਜੀ ਬਾਤ ਨਾ ਧਰੀ ਕਾਨਾ। ਜਦੋਂ ਕਹਿੰਦੇ ਉਹਦੇ ਬਚਨਾਂ ਨਾਲ ਮੇਲ ਹੁੰਦਾ ਹੈ ਨਾ, ਭਗਤ ਜੀ ਕਹਿੰਦੇ ਫਿਰ ਗੁਰੂ ਦੇ ਬਚਨਾਂ ਤੋਂ ਬਿਨਾਂ ਕੋਈ ਦੂਜੀ ਚੀਜ਼ ਨਜ਼ਰ ਨਹੀਂ ਆਉਂਦੀ। ਫਿਰ ਦੂਜਿਆਂ ਤੇ ਕਿਹੜਾ ਭਰੋਸਾ, ਵਿਸ਼ਵਾਸ, ਸੱਚੀ ਯਕੀਨ ਬਣਾਈ ਫਿਰਦੇ ਆ, ਉਹਦਾ ਪਤਾ ਲੱਗ ਜਾਂਦਾ ਕਿ ਸੰਸਾਰ ਤਾਂ ਮਾਇਆ ਛਲ ਹੈ, ਸੰਸਾਰ ਤਾਂ ਬਿਨਸਨਹਾਰ ਹੈ, ਇੱਥੇ ਕੋਈ ਸਦਾ ਸਥਿਰ ਰਹਿਣ ਵਾਲਾ ਨਹੀਂ। ਦੂਜੀ ਬਾਤ ਨਾ ਧਰੀ ਕਾਨਾ। ਫਿਰ ਕਹਿੰਦੇ ਦੂਜਿਆਂ ਅੱਗੇ ਅਸੀਂ ਕੋਈ ਗੱਲ ਨਹੀਂ ਰੱਖਦੇ, ਦੂਜਿਆਂ ਅੱਗੇ ਕੋਈ ਦੁੱਖ ਨਹੀਂ ਸੁਣਾਉਂਦੇ, ਇੱਕੋ ਦੇ ਬਚਨਾਂ ਤੇ ਫਿਰ ਮਨ ਟਿਕ ਜਾਂਦਾ। ਬਚਨ ਕਰਦਿਆਂ ਨੂੰ ਗੁਰ ਕੇ ਬਚਨ ਪਛਾਨਾ, ਗੁਰ ਕੀ ਬਾਤ ਨਾ ਧਰੀ ਕਾਨਾ। ਰਹੇ ਵਿਹੰਗਮ ਕਤੇ ਨਾ ਜਾਈ, ਗਹਿ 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 ਗਗਨ ਰਹਾਈ। ਜਿਵੇਂ ਕਹਿੰਦੇ ਇੱਕ ਪੰਛੀ ਜਿਹੜਾ ਨਾ ਉਹ ਚੋਗਾ ਖਾ ਕੇ ਰੱਜ ਜਾਂਦਾ ਜਦੋਂ, ਫਿਰ ਉਹ ਉਡਾਰੀਆਂ ਮਾਰਦਾ ਆਕਾਸ਼। ਭਗਤ ਜੀ ਕਹਿ ਰਹੇ ਰਹੇ ਵਿਹੰਗਮ ਪੰਛੀ ਨੂੰ ਕਹਿੰਦੇ ਹਨ, ਖੰਭਾਂ ਵਾਲਾ ਪੰਛੀ ਜਿਹੜਾ ਹੁੰਦਾ, ਕਹਿੰਦੇ ਉਹ ਉੱਡਦਾ ਫਿਰ ਆਕਾਸ਼ ਕਤੇ ਨਾ ਜਾਈ। ਕਹਿੰਦੇ ਪਰ ਜਦੋਂ ਰੱਜ ਜਾਂਦਾ ਉਹ ਆਪਣੇ ਬਿਰਛ ਤੇ ਆਲ੍ਹਣੇ ਵਿੱਚ ਹੀ ਬਹਿੰਦਾ ਆਣ ਕੇ, ਉਹ ਦੌੜਦਾ ਭੱਜਦਾ ਉਡਾਰੀਆਂ ਮਾਰਦਾ ਆਣ ਕੇ ਆਲ੍ਹਣੇ 'ਚ, ਪਰ ਉਹਨੂੰ ਪਤਾ ਨਹੀਂ ਹੁੰਦਾ ਇਹ ਆਲ੍ਹਣੇ ਵਿੱਚ ਕਿੰਨਾ ਚਿਰ ਹੈ। ਉਹ ਰਹੇ ਵਿਹੰਗਮ ਕਤੇ ਨਾ ਜਾਈ, ਗਹਿ ਰਹੇ ਰਹਿ ਗੁਰ ਗਗਨ ਰਹਾਈ। ਕਹਿੰਦੇ ਗਗਨ ਆਕਾਸ਼ ਨੂੰ ਕਹਿੰਦੇ ਹਨ, ਕਹਿੰਦੇ ਉਹਦੇ ਵਿੱਚ ਉੱਡ ਕੇ ਫਿਰ ਆਣ ਕੇ ਉਹ ਆਪਣੇ ਘਰ ਉੱਥੇ ਹੀ ਬਹਿ ਜਾਂਦਾ ਉਸੇ ਆਲ੍ਹਣੇ ਦੇ ਵਿੱਚ। ਕਹਿੰਦੇ ਇਸੇ ਤਰ੍ਹਾਂ ਜਿਹੜਾ ਮਨੁੱਖ ਤ੍ਰਿਪਤ ਹੋ ਜਾਂਦਾ ਭਜਨ ਦੇ ਨਾਲ, ਤੇ ਉਹਦਾ ਵੀ ਉਹ ਵੀ ਉਸੇ ਘਰ ਵਿੱਚ ਉਹਦੇ ਮਨ ਦਾ ਵਾਸ ਹੋ ਜਾਂਦਾ। ਘੱਗਾ ਘਟ ਘਟ ਨਿਮਸੈ ਸੋਈ, ਘਟ ਫੂਟੇ ਘਟ ਕਬੇ ਨਾ ਹੋਈ। ਭਗਤ ਜੀ ਘਟ ਦੀ, ਸਰੀਰ ਦੀ ਗੱਲ ਕਰਦੇ ਆ। ਕਹਿੰਦੇ ਘੱਗਾ ਘਟ ਘਟ ਨਿਮਸਹਿ ਸੋਈ, ਕਹਿੰਦੇ ਉਹ ਪ੍ਰਭੂ ਦੇ ਇਹ ਸਰੀਰ ਨੂੰ, ਘਟ ਨੂੰ ਪੈਦਾ ਕੀਤਾ, ਜਿਹਨੇ ਘਟ ਬਣਾਇਆ, ਘਟ ਫੂਟੇ ਘਟ ਕਬੇ ਨਾ ਹੋਈ। ਕਹਿੰਦੇ ਜਦੋਂ ਇਹ ਘਟ ਫੁੱਟਦਾ ਤੇ ਕਬੀਰ ਸਾਹਿਬ ਜੀ ਕਹਿੰਦੇ ਫਿਰ ਦੁਬਾਰਾ ਥੋੜਾ ਜੁੜਦਾ, ਜਿਵੇਂ ਕੱਚਾ ਘੜਾ ਟੁੱਟ ਜਾਂਦਾ ਤੇ ਫਿਰ ਦੁਬਾਰਾ ਨਹੀਂ ਉਹ ਜੁੜ ਸਕਦਾ, ਦੁਬਾਰਾ ਨਹੀਂ ਉਹਦੇ ਵਿੱਚ ਜਲ ਪਾ ਸਕਦੇ। ਇਸੇ ਤਰ੍ਹਾਂ ਇਹ ਸਵਾਸ ਹਨ ਇਸ ਸਰੀਰ ਘੜੇ ਵਿੱਚ, ਜਦੋਂ ਫੁੱਟ ਜਾਂਦਾ ਤੇ ਫਿਰ ਦੁਬਾਰਾ ਸਵਾਸ ਨਹੀਂ ਇਹਦੇ ਚ ਪੈਂਦੇ। ਇਹ ਚਵੰਜੇ ਤੱਤਾਂ ਵਿੱਚ ਪੰਜੇ ਤੱਤ ਚਲੇ ਜਾਂਦੇ ਨੇ। ਘਟ ਘਟ ਨਮਸੈ ਸੋਈ, ਘਟ ਫੂਟੇ ਘਟ ਕਬੇ ਨਾ ਹੋਈ, ਤਾ ਘਟ ਮੈਂ ਘਟ ਰਜਾਉ ਪਾਵਾ। ਇਹ ਘਟ ਦੇ ਵਿੱਚ ਮੈਂ ਕਹਿੰਦੇ ਉਹ ਪ੍ਰਭੂ ਪਰਮੇਸ਼ਰ ਦਾ ਵਾਸ ਹੈ, ਆਤਮਾ ਦਾ, ਜਿਹਦੇ ਨਾਲ ਇਹ ਘਟ ਦੇ ਵਿੱਚ ਸਾਹ ਚੱਲਦੇ ਹਨ, ਸਵਾਸ ਚੱਲਦੇ ਹਨ। ਸੋ ਘਟ ਛਾੜ ਅਵ ਘਟ ਕਤ ਧਾਵਾ। ਕਹਿੰਦੇ ਇਹ ਘਟ ਨੂੰ ਜਦੋਂ ਛੱਡਦਾ ਮਨੁੱਖ, ਭਗਤ ਜੀ ਕਹਿੰਦੇ ਫਿਰ ਘਟ ਸੋ ਘਟ ਛਾੜ ਅਵ ਘਟ ਕਤ ਜਾਵਾ। ਫਿਰ ਕਹਿੰਦੇ ਕਿੱਥੇ ਚਲਾ ਜਾਂਦੀ ਆਤਮਾ? ਕਹਿੰਦੇ ਉਹ ਆਤਮਾ ਨੂੰ ਪਰਮਾਤਮਾ ਨੂੰ ਜਵਾਬ ਦੇਣਾ ਪੈਂਦਾ। ਕਹਿੰਦੇ ਉਹ ਘਰ ਪਰਮਾਤਮਾ ਦੀ ਅੰਸ਼ ਹੈ ਜਿਹੜੀ ਆਤਮਾ, ਕਹਿੰਦੇ ਉਹਨੂੰ ਕੋਈ ਮਾਰ ਨਹੀਂ ਸਕਦਾ। ਇਹ ਕੱਚਾ ਘਟ ਜਿਹੜਾ ਫੁੱਟ ਜਾਂਦਾ, ਸਰੀਰ ਜਿਹੜਾ ਹੈ ਇਹਨੂੰ ਲਿਮਟ ਦੇ ਆਪਣੇ ਕਰਮਾਂ ਦੇ ਸਵਾਸ ਮਿਲਦੇ ਹਨ, ਜਿਹਦੇ ਕਾਰਨ ਜਿਵੇਂ ਪਾਣੀ ਇੱਕ ਘੜੇ ਵਿੱਚ ਓਨਾ ਚਿਰ ਹੀ ਰਹਿੰਦਾ ਜਿੰਨਾ ਚਿਰ ਉਹ ਘੜਾ ਠੀਕ ਹੈ, ਤੇ ਜਦੋਂ ਚੋਣ ਲੱਗ ਜਾਂਦਾ ਫਿਰ ਕੁਝ ਮਿੰਟਾਂ ਬਾਅਦ, ਕੁਝ ਘੰਟਿਆਂ ਬਾਅਦ ਉਹ ਖਤਮ ਹੋ ਜਾਂਦਾ। ਘਟ ਜਿਹੜਾ ਉਹਨੂੰ ਕੰਮ ਨਹੀਂ ਹੁੰਦਾ ਕਿਸੇ। ਇਸੇ ਤਰ੍ਹਾਂ ਮਨੁੱਖਾ ਜੀਵਨ ਹੈ, ਸਹਿਜੇ ਸਹਿਜੇ ਸਵਾਸਾਂ ਦਾ ਜਿਹੜਾ ਪਾਣੀ ਹੈ ਵਗਦਾ ਰਹਿੰਦਾ, ਇੱਕ ਦਿਨ ਇਹ ਘੜਾ ਖਾਲੀ ਹੋ ਜਾਂਦਾ, ਇਸ ਵਿਨਸ ਜਾਂਦਾ, ਖਤਮ ਹੋ ਜਾਂਦਾ, ਤੇ ਉਹ ਪ੍ਰਮਾਤਮਾ ਦੀ ਅੰਸ਼ ਪਰਮਾਤਮਾ ਨੂੰ ਜਵਾਬ ਦਿੰਦੀ ਹੈ। ਆਤਮਾ ਦਾ ਮੇਲ ਇਸ ਸਰੀਰ ਵਿੱਚ ਹੀ ਪ੍ਰਮਾਤਮਾ ਨਾਲ ਹੋ ਸਕਦਾ। ਜਦੋਂ ਜਪਦਾ ਕੋਈ ਜੀਭਾ ਦੇ ਨਾਲ ਤੇ ਪ੍ਰਮਾਤਮਾ ਦੇ ਵਿੱਚ ਮਿਲਦੀ ਹੈ। ਇਸ ਘਟ ਵਿੱਚ, ਗੁਫਾ ਦੇ ਵਿੱਚ ਵਸਦੀ, ਇੱਕ ਭਗਤ ਜੀ ਕਹਿੰਦੇ ਹਨ, ਗੁਫਾ ਦੇ ਵਿੱਚ ਇਹ ਮਨ ਟਿਕ ਜਾਂਦਾ, ਇਹ ਆਤਮਾ ਜਿਹੜੀ ਉਹਦੇ ਵਿੱਚ ਲੀਨ ਹੋ ਜਾਂਦੀ ਹੈ ਤੇ ਫਿਰ ਇਹਨੂੰ ਜਵਾਬ ਨਹੀਂ ਦੇਣਾ ਪੈਂਦਾ। ਇਸ ਸਰੀਰ ਦੇ ਵਿੱਚ ਹੀ ਆਤਮਾ ਜਿਹੜੀ ਅਮਰ ਹੋ ਜਾਂਦੀ ਹੈ, ਜੂਨਾਂ ਤੋਂ ਰਹਿਤ ਹੋ ਜਾਂਦੀ ਹੈ। ਇਹ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਇੱਥੇ 10 ਪਦ ਪੂਰੇ ਹੁੰਦੇ ਹਨ 52 ਅੱਖਰੀ ਦੇ ਅੱਗੇ ਅਕਸ਼ਰ ਤੱਕ। ਇੰਨੀਆਂ ਕੁ ਬੇਨਤੀਆਂ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭਾਈ ਗਲਤੀਆਂ ਹੁੰਦੀਆਂ ਨੇ, ਮਹਾਰਾਜ ਜੀ ਸਮੱਤ ਬਖਸ਼ਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।